ਸਵਾਲ ਕਰਨ ਵਾਲੇ ਸਵਾਲ ਕਰਦੇ ਨੇ ਵੀ ਭਾਈ ਸਾਹਿਬ, ਗੁਰੂ ਨਾਨਕ ਨੂੰ ਤੁਸੀਂ ਵੱਡਾ ਕਿਉਂ ਕਹਿੰਦੇ ਹੋ, ਉਹਦੇ ਵਿੱਚ ਕੀ ਵੱਡੀ ਤਾਕਤ ਹੈ? ਇਹਦਾ ਜਵਾਬ ਗੁਰਮੁਖ ਹੋਏ ਹੈ, ਜਦੋਂ ਅਸੀਂ ਗੁਰੂ ਨਾਨਕ ਦੇ ਘਰ ਵਿੱਚ ਆਉਣੇ ਤੇ ਗੁਰਮੁਖ ਹੋਏ ਸਾਡੇ ਕਰਮਾਂ ਤੇ ਲਕੀਰ ਮਾਰ ਕੇ ਤੇ ਨਵੇਂ ਕਰਮ ਲਿਖ ਦਿੰਦਾ। ਗੁਰੂ ਨਾਨਕ ਨੂੰ ਅਸੀਂ ਵੱਡਾ ਤਾਂ ਮੰਨਦੇ ਹਾਂ, ਇਹ ਸਾਡੇ ਕਰਮਾਂ ਨੂੰ ਬਦਲ ਕੇ ਤੇ ਨਵੇਂ ਕਰਮ ਲਿਖ ਦਿੰਦਾ। ਆਪਾਂ ਨੂੰ ਬਹੁਤਾ ਦੂਰ ਜਾਣ ਦੀ ਲੋੜ ਨਹੀਂ, ਇਹ ਸਾਖੀ ਸਾਰੇ ਮਾਈ ਭਾਈਆਂ ਨੂੰ ਆਉਂਦੀ, ਜਿੱਥੇ ਵੀ ਕੋਈ ਮੇਰੇ ਭੈਣ ਭਰਾ ਬੈਠੇ ਨੇ ਦੇਸ਼ ਪ੍ਰਦੇਸ਼ ਵਿੱਚ। ਚੱਬੇ ਦੇ ਵਿੱਚ ਇੱਕ ਬੀਬੀ ਦੇਸਾਂ ਰਹਿੰਦੀ ਹੈ, ਅਸੀਂ ਆਮ ਕਰਕੇ ਉਹਦਾ ਨਾਂ ਕਹਿੰਦੇ ਮਾਤਾ ਸੁਲੱਖਣੀ, ਲੇਕਿਨ ਗ੍ਰੰਥਾਂ ਦਾ ਮੁਤਾਲਿਆ ਕਰੀਏ ਤੇ ਉਸ ਬੀਬੀ ਦਾ ਨਾਮ ਪਹਿਲਾਂ ਦੇਸਾਂ ਸੀ, ਸੁਲੱਖਣੀ ਬਾਅਦ ਵਿੱਚ ਬਣਿਆ। ਜਿਵੇਂ ਮੇਰਾ ਪਿੰਡ ਭੂਰੇ ਕੋਨਾ ਤੇ ਮੈਨੂੰ ਮੰਜੀ ਸਾਹਿਬ ਵਾਲੇ ਕਹਿਣ ਲੱਗ ਪਏ, ਜੇ ਇੱਥੇ ਨਾ ਆਉਂਦਾ ਤੇ ਮੰਜੀ ਸਾਹਿਬ ਕਿਹਨੇ ਕਹਿਣਾ ਸੀ, ਇੱਥੇ ਆਇਆ ਤਾਂ ਹੀ ਬਣੀ ਨਾ ਗੱਲ। ਉਸ ਬੀਬੀ ਦੀ ਜਾਇਦਾਦ ਬੜੀ ਜ਼ਿਆਦੀ ਸੀ ਤੇ ਗੁਰਮੁਖੋ ਗੱਲ ਕਹਿੰਦਿਆਂ ਕਾਲਜਾ ਘਟਦਾ। ਮੈਂ ਬਚਪਨ ਵਿੱਚ ਪੱਥਰ ਦੇ ਤਵਿਆਂ ਦਾ ਇੱਕ ਰਿਕਾਰਡ ਸੁਣਿਆ ਸੀ, ਮੇਰੇ ਅੰਦਰ ਉਕਰਿਆ ਗਿਆ। ਕਹਿੰਦੇ ਰੱਸੀਆਂ ਧਰ ਕੇ ਮਿਲਣਗੇ ਤੇਰਾ ਔਂਤਰ ਗਿਆਂ ਦਾ ਥਾਂ। ਸ਼ਰੀਕ ਬੜਾ ਚੰਦਰਾ ਹੁੰਦਾ ਹੈ। ਗੁਰੂ ਸਾਰਿਆਂ ਦੇ ਘਰ ਬੂਟਾ ਲਾਵੇ, ਜਿਹਦੀ ਔਲਾਦ ਨਾ ਨਾ ਹੋਵੇ, ਉਦੋਂ ਭਰਾ ਭਾਈ ਉਹਦੇ ਜਿਉਂਦਿਆਂ ਕਹਿੰਦੇ ਨੇ ਵੀ ਆਹ ਤੂੰ ਲੈ ਲਈ ਤੇ ਆਹ ਮੈਂ ਲੈ ਲਾਂਗਾ। ਇਹ ਸਾਡੇ ਅੰਦਰ ਬੜੀ ਘਟੀਆ ਸੋਚ ਹੈ ਕਿ ਜੇ ਤੇਰੇ ਨਾਲ ਲੈਣ ਤੇ ਫਿਰ ਕੀ ਕਰੇਗਾ ਬਈ। ਉਸ ਬੀਬੀ ਦੇ ਕੰਨਾਂ ਦੇ ਵਿੱਚ ਲੋਕਾਂ ਦੀਆਂ ਆਵਾਜ਼ਾਂ ਪਈਆਂ ਤੇ ਜਦੋਂ ਬੰਦਾ ਪਰੇਸ਼ਾਨ ਹੋਵੇ ਨਾ, ਉਦੋਂ ਬੰਦਾ ਬੜਾ ਭੜਕਦਾ ਹੈ। ਕਿਸੇ ਨੂੰ ਕਹਿਣਾ ਸੌਖਾ, ਪਰ ਆਪਾਂ ਭੜਕਦੇ ਹਾਂ। ਗ੍ਰੰਥਾਂ 'ਚ ਲਿਖਿਆ ਵੀ ਜਿਹੜੇ ਆ ਵੀਰਵਾਰ ਵਾਲੇ ਦਿਨ ਲੋਕੀ ਚੌਂਕੀਆਂ ਭਰਦੇ ਨੇ ਨਾ, ਉਹਨਾਂ ਦਾ ਆਗੂ ਦਾ ਜਗ੍ਹਾ ਧੌਂਕਲ। ਉਹ ਧੌਂਕਲ ਗਈ, ਉੱਥੇ ਟੱਲ ਖੜਕਾਇਆ ਬੀਬੀ ਨੇ ਜਾ ਕੇ। ਜਦੋਂ ਪੂਰਬਲੇ ਕਰਮ ਚੰਗੇ ਹੋਣ ਤੇ ਢੋ ਢੁੱਕਦਾ ਹੈ। ਬੀਬੀ ਦਾ ਮਨ ਅੱਠੇ ਪਹਿਰ ਪਰੇਸ਼ਾਨ, ਬੀਬੀ ਦੋਸਾਂ ਦਾ। ਤੇ ਕਿਸੇ ਨੇ ਆਖਿਆ, ਭੈਣ ਦੀਵੇ ਥੱਲੇ ਹਨੇਰਾ। ਕਹਿਣ ਲੱਗੀ, ਭਾਊ ਕੀ ਆਖਿਆ ਈ? ਕਹਿਣ ਲੱਗੇ, ਬੀਬੀ ਦੁਨੀਆ ਦੇ ਲੋਕ ਤਾਂ ਆ ਕੇ ਗੁਰੂ ਪਾਤਸ਼ਾਹ ਦੇ ਕੋਲ ਅੰਮ੍ਰਿਤਸਰ ਮੰਗਦੇ ਨੇ ਤੇ ਤੂੰ ਅੰਮ੍ਰਿਤਸਰ ਨੂੰ ਛੱਡ ਕੇ ਤੇ ਧੌਂਕਲ ਦੇ ਟੱਲ ਖੜਕਾਉਣ ਗਈ ਹੈ, ਤੇਰਾ ਲੱਗੇ ਚੱਬੇ ਪਿੰਡ ਲਾਗੇ ਹੈ। ਜਦੋਂ ਬੰਦੇ ਦੇ ਅੰਦਰ ਲੱਗ ਜਾਏ ਨਾ, ਉਦੋਂ ਫਿਰ ਚੈਨ ਨਹੀਂ ਆਉਂਦਾ, ਉਦੋਂ ਬੰਦਾ ਟਿਕ ਨਹੀਂ ਸਕਦਾ। ਇਤਿਹਾਸ ਕਹਿੰਦਾ ਹੈ ਕਿ ਮੱਘਰ ਦਾ ਮਹੀਨਾ, ਕਿਉਂਕਿ ਥੋੜ੍ਹੇ ਦਿਨਾਂ ਨੂੰ ਆਪਾਂ ਬਾਬੇ ਬੁੱਢੇ ਸਾਹਿਬ ਦਾ ਦਿਨ ਮਨਾਉਣਾ ਹੈ। ਬਾਬੇ ਬੁੱਢੇ ਸਾਹਿਬ ਦਾ ਜਨਮ ਪੰਦਰਾਂ ਸੌ ਸੱਤ ਵਿੱਚ ਸੱਤ ਕੱਤਕ ਨੂੰ ਹੋਇਆ ਔਰ ਉਹਨਾਂ ਨੇ ਤੇਰਾਂ ਮੱਘਰ ਨੂੰ ਸਰੀਰ ਛੱਡਿਆ ਤੀਹ ਦੇ ਵਿੱਚ, ਸੋਲਾਂ ਸੌ ਤੀਹ ਵਿੱਚ। ਗੁਰਮੁਖੋ, ਉਧਰ ਬਾਬਾ ਬੁੱਢਾ ਜੀ ਚੜ੍ਹਾਈ ਕਰ ਗਏ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਬਾਬੇ ਬੁੱਢੇ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਨੇ। ਪੇਰ ਨਾਲ ਅਰਦਾਸ ਕੀਤੀ, ਸਾਡਾ ਆਗਮਨ ਹੋਇਆ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਉਦੋਂ ਰਮਦਾਸ ਸਨ। ਇਹ ਘਟਨਾ ਜਿਹੜੀ ਆਪਾਂ ਕਹਿੰਦੇ ਸੱਤਾਂ ਪੁੱਤਰਾਂ ਦੀ, ਇਹ ਰਮਦਾਸ ਨਗਰ ਵਾਪਰੀ ਹੈ। ਬੀਬੀ ਦੇਸਾਂ ਜਿਉਂ ਚੱਲੀ ਰਮਦਾਸ ਚਲੀ ਗਈ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਘੋੜੇ ਤੇ ਸਵਾਰ ਨੇ ਤੇ ਕਹਿੰਦੀ, ਮਹਾਰਾਜ ਕਰਦੇ ਕਿਰਪਾ, ਮੇਰੇ ਘਰ ਔਲਾਦ ਨਹੀਂ, ਸ਼ਰੀਕ ਮੇਰੀ ਜਾਇਦਾਦ ਤੇ ਨਿਗਾਹ ਕਰਦੇ ਨੇ। ਸਤਿਗੁਰੂ ਪਾਤਸ਼ਾਹ ਨੇ ਸੁਭਾਵਕ ਕਹਿ ਦਿੱਤਾ, ਬੀਬੀ ਤੇਰੇ ਕਰਮਾਂ 'ਚ ਨਹੀਂ। ਬੀਬੀ ਦਾ ਮਨ ਭਰ ਗਿਆ, ਘੋੜਾ ਅੱਗੇ ਚਲਾ ਗਿਆ। ਇੱਕ ਮੈਂ ਆਮ ਲਫ਼ਜ਼ ਬੋਲਦਾ, ਇਹ ਆਪਾਂ ਸਮਾਜ ਵਿੱਚ ਵੇਖਦੇ ਹਾਂ, ਵਕੀਲ ਚੰਗਾ ਹੋਵੇ ਤੇ ਆਪਾਂ ਹਾਰਿਆ ਕੇਸ ਵੀ ਜਿੱਤ ਜਾਂਦੇ, ਵਕੀਲ ਮਾੜਾ ਹੋਵੇ ਤੇ ਆਪਾਂ ਕਈ ਵਾਰ ਜਿੱਤੇ ਵੀ ਹਾਰ ਜਾਂਦੇ ਹਾਂ। ਵਕੀਲ ਬੜਾ ਜ਼ਰੂਰੀ ਹੈ। ਉਹ ਜਦੋਂ ਬੀਬੀ ਦਾ ਮਨ ਭਰਿਆ ਤੇ ਭਾਈ ਗੁਰਦਾਸ ਨੇ ਵੇਖਿਆ, ਕਹਿਣ ਲੱਗੇ, ਭੈਣ ਗੁਰੂ ਦੇ ਘਰ ਵਿੱਚ ਆ ਕੇ ਵੈਰਾਗ, ਇੱਥੇ ਰੋਣ ਦਾ ਕੀ ਕੰਮ ਹੈ? ਗੁਰੂ ਦੇ ਘਰ ਵਿੱਚ ਆ ਕੇ ਗਾਈਦਾ ਹੈ, ਖੁਸ਼ੀ ਹੁੰਦੀ ਹੈ। ਕਹਿਣ ਲੱਗੀ, ਭਰਾਵਾ ਕੀ ਕਰਾਂ, ਮੈਂ ਸਤਿਗੁਰੂ ਪਾਤਸ਼ਾਹ ਕੋਲ ਝਾਕ ਲੈ ਕੇ ਆਈ ਸਾਂ, ਮੇਰੇ ਪੁੱਤਰ ਨਹੀਂ। ਉਹ ਕਹਿੰਦੇ ਤੇਰੇ ਕਰਮਾਂ 'ਚ ਨਹੀਂ, ਤੇ ਕਹਿਣ ਲੱਗੇ ਕਿੱਡੀ ਭੋਲੀ, ਕੋਈ ਨਹੀਂ ਭੈਣ, ਗੁਰੂ ਕਿਰਪਾ ਕਰੇਗਾ, ਕਿਉਂਕਿ ਆਪਾਂ ਗੁਰੂ ਤੇ ਵਿਸ਼ਵਾਸ ਕਰਦੇ ਹਾਂ, ਗੁਰੂ ਦੀ ਕਿਰਪਾ ਮਹਾਨ ਹੈ। ਤੂੰ ਸਿਆਹੀ ਲਿਆ, ਕਾਗਜ਼ ਲਿਆ ਤੇ ਕਲਮ ਲਿਆ, ਗੁਰੂ ਕਿਰਪਾ ਕਰੇਗਾ। ਆਪਣੀ ਗੱਲ ਤਾਂ ਨਹੀਂ ਬਣਦੀ ਗੁਰਮੁਖੋ, ਆਪਣਾ ਵਿਸ਼ਵਾਸ ਕਬਰਾਂ ਤੇ ਜ਼ਿਆਦਾ ਕਬਰਾਂ ਤੇ। ਮੈਂ ਬੜੇ ਦੁੱਖ ਨਾਲ ਕਹਿਣਾ, ਅੰਮ੍ਰਿਤਸਰ ਦੇ ਜਿੰਨੇ ਚੌਂਕ ਨੇ ਓਨੇ ਕਬਰਾਂ ਨੇ, ਤੇ ਉੱਥੇ ਵੀਰਵਾਰ ਲਾਈਨਾਂ ਲੱਗੀਆਂ ਲੈਣਾ ਹੋਵੇ। ਗੁਰੂ ਕਾ ਸਿੱਖ ਤੇ ਗੁਰੂ ਨੂੰ ਛੱਡ ਕੇ ਕਬਰਾਂ ਤੇ ਜਾ ਕੇ ਮੱਥਾ ਟੇਕੇ। ਮੇਰੇ ਤੇ ਯਕੀਨ ਕਰਿਆ ਜੇ, ਮੈਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਇੱਕੋ ਇੱਕ ਬੇਨਤੀ ਕਰਦਾ, ਮਹਾਰਾਜ ਮੈਂ ਤੇਰਾ ਸਿੱਖ ਹਾਂ, ਤੇਰਾ ਅੰਮ੍ਰਿਤ ਛਕਿਆ, ਮੈਨੂੰ ਵਿਸ਼ਵਾਸ ਹੈ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਜੋ ਤੂੰ ਮੈਨੂੰ ਸਿਰ ਦਿੱਤ ਬਖਸ਼ਿਆ ਨਾ, ਤੇਰਾ ਨਾ ਤੂੰ ਬਖਸ਼ਿਆ, ਇਹ ਕੇਵਲ ਤੇ ਕੇਵਲ ਤੇਰੇ ਅੱਗੇ ਝੁਕੇ, ਜੇ ਕਿਸੇ ਹੋਰ ਥਾਂ ਤੇ ਝੁਕਣਾ ਤੇ ਮੇਰੀ ਜਾਨ ਕੱਢ ਲਈਂ, ਮੈਨੂੰ ਇੱਕ ਪ੍ਰਾਣ ਨਹੀਂ ਚਾਹੀਦਾ। ਇਹ ਨਹੀਂ ਫਲਾਣਾ ਹੀ ਨਹੀਂ ਭੋਗ ਗਿਆ, ਤੇਰੇ ਚਰਨਾਂ 'ਚ ਸਿਰ ਰੁਲਦਾ ਰਹੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ। ਗੁਰਮੁਖੋ, ਸਾਡਾ ਵਿਸ਼ਵਾਸ ਕੱਚਾ ਹੈ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਆਏ, ਕਿਉਂਕਿ ਮੌਸਮ ਦਰਮਿਆਨਾ ਠੰਡ ਦਾ, ਨਾ ਬਹੁਤੀ ਠੰਡ ਹੁੰਦੀ ਤੇ ਨਾ ਉਦੋਂ ਗਰਮੀ। ਭਾਈ ਸਾਹਿਬ ਨੇ ਬੁੱਕਲ ਮਾਰੀ, ਭਾਈ ਗੁਰਦਾਸ ਜੀ ਨੇ, ਤੇ ਗੁਰੂ ਦਿਲਾਂ ਦੀਆਂ ਜਾਣਦਾ, ਕਿਉਂਕਿ ਆਪਾਂ ਪੜ੍ਹਦੇ ਘਟ ਘਟ ਕੇ ਅੰਤਰ ਕੀ ਜਾਣਤ। ਭਾਈ ਗੁਰਦਾਸ ਜੀ ਨੂੰ ਬੀਬੀ ਦੇਸਾਂ ਦੇ ਕੋਲ ਖਲੋਤਿਆਂ ਵੇਖਿਆ ਤੇ ਕਹਿਣ ਲੱਗੇ, ਬੀਬੀ ਤੈਨੂੰ ਪਹਿਲਾਂ ਕਿਹਾ ਵੀ ਤੇਰੇ ਕਰਮਾਂ 'ਚ ਨਹੀਂ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਜੇ ਕਰਮਾਂ 'ਚ ਹੁੰਦੀ ਤੇ ਤੇਰੇ ਕੋਲ ਕਾਹਨੂੰ ਆਉਂਦੀ? ਤੇਰੇ ਕੋਲ ਤਾਂਹੀਓ ਆਈਆਂ ਵੀ ਲਿਖਣ ਵਾਲਾ ਇੱਥੇ ਵੀ ਤੂੰ, ਕਿਉਂਕਿ ਆਪਾਂ ਬਾਣੀ 'ਚ ਪੜ੍ਹਦੇ ਹਾਂ ਪਿਆਰੋ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਲਿਖਣ ਵਾਲਾ ਵੀ ਉਹ ਤੇ ਉੱਥੇ ਲਿਖਣ ਵਾਲਾ ਵੀ ਉਹ ਹੈ। ਕਹਿੰਦੇ ਜੇ ਨਹੀਂ ਲਿਖਿਆ ਤੇ ਮਾਰ ਦੇ ਘੁੱਗੀ, ਹੁਣ ਲਿਖਦੇ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਹੱਸ ਪਏ ਤੇ ਕਹਿਣ ਲੱਗੇ, ਬੀਬੀ ਲਿਆ ਕਲਮ ਦਵਾਤ। ਇੱਥੇ ਇੱਕ ਅਸੀਂ ਹੋਰ ਪ੍ਰਾਪੇਗੰਡਾ ਕਰਦੇ ਹਾਂ ਬਿਨਾਂ ਵਿਚਾਰ ਤੋਂ, ਅਸੀਂ ਅਨਟ੍ਰੇਨਡ ਲੋਕ। ਅਖੇ ਗੁਰੂ ਪਾਤਸ਼ਾਹ ਏਕਾ ਲਿਖਣ ਲੱਗੇ ਤੇ ਘੋੜੇ ਨੇ ਦੁੰਬ ਹਿਲਾਇਆ ਤੇ ਸੱਤ ਬਣ ਗਏ। ਇਹ ਆਮ ਅਸੀਂ ਸੁਣਦੇ ਲੋਕਾਂ ਕੋਲੋਂ। ਇਹਦਾ ਭਾਵ ਹੈ ਵੀ ਘੋੜੇ ਨੇ ਛੇ ਦਿੱਤੇ ਤੇ ਗੁਰੂ ਨੇ ਇੱਕ ਦਿੱਤਾ, ਇਹੋ ਹੀ ਹੋਇਆ ਨਾ। ਅਖੇ ਗੁਰੂ ਪਾਤਸ਼ਾਹ ਇੱਕ ਲਿਖਣ ਲੱਗੇ ਤੇ ਛੇ ਬਣ ਗਏ। ਭਲਿਓ ਜੇ ਘੋੜੇ ਨੇ ਪੈਰ ਹਿਲਾਇਆ ਤੇ ਆਪਾਂ ਬਾਣੀ ਪੜ੍ਹਦੇ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਇਹ ਵੀ ਆਪਾਂ ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਹ ਸਾਰਾ ਕੁਝ ਗੁਰੂ ਦੇ ਭੈ ਵਿੱਚ ਹੈ ਤੇ ਭਲਾ ਘੋੜਾ ਗੁਰੂ ਦੇ ਭੈ ਤੋਂ ਬਾਹਰ ਹੈ। ਆ ਘੋੜੇ ਦੀ ਗੱਲ ਮੇਰੇ ਸਾਹਮਣੇ ਆ ਗਈ, ਤੁਸੀਂ ਯਕੀਨ ਨਹੀਂ ਕਰਨਾ, ਪਰ ਇਤਿਹਾਸ ਪੜ੍ਹੀ ਜੇ ਪੜ੍ਹਨਾ ਹੈ ਨਾ ਤੇ ਕਲਗੀਧਰ ਚਮਤਕਾਰ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਦੂਜੇ ਹਿੱਸੇ ਚੋਂ ਪੜ੍ਹ ਲੈਣਾ ਘੋੜੇ ਨੂੰ ਆਣ। ਗੁਰੂ ਤਾਂ ਪਸ਼ੂਆਂ ਨੂੰ ਵੀ ਸੋਝੀ ਦੇ ਦਿੰਦਾ। ਮੈਂ ਪੜ੍ਹਿਆ ਜੇ, ਮੈਂ ਨਾਲ ਗ੍ਰੰਥ ਦਾ ਨਾਂ ਦਿੱਤਾ ਵੀ ਤੁਸੀਂ ਉੱਥੋਂ ਖੁਦ ਵੇਰਵਾ ਪੜ੍ਹ ਲੈਣਾ। ਧੰਨ ਗੁਰੂ ਹਰਗੋਬਿੰਦ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਸੰਗਤਾਂ ਮਿਲਣ ਲਈ ਆਉਂਦੀਆਂ ਤੇ ਰੰਗੜ ਉਹਨਾਂ ਸੰਗਤਾਂ ਨੂੰ ਲੁੱਟ ਲੈਂਦੇ, ਉਹਨਾਂ ਕੋਲ ਮਾਲ ਮੱਤਾ। ਉਹਨਾਂ ਸੰਗਤਾਂ ਨੇ ਸਤਿਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਅਸੀਂ ਤਾਂ ਭੇਟਾਵਾਂ ਲੈ ਕੇ ਆਉਂਦੇ, ਰੰਗੜ ਸਾਨੂੰ ਪਰੇਸ਼ਾਨ ਕਰਦੇ ਨੇ। ਹਜ਼ੂਰ ਕਹਿਣ ਲੱਗੇ ਪਹਿਲਾਂ ਉਹਨਾਂ ਦੀ ਸਿਧਾਈ ਕਰੀਏ। ਸਿੰਘ ਤਿਆਰ ਹੋ ਗਏ ਤੇ ਨਾਲ ਹੁਕਮ ਕੀਤਾ ਵੀ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ। ਜਿਹੜਾ ਦੌੜ ਜਾਂਦਾ ਨਾ ਉਹਨੇ ਹਾਰ ਮੰਨ ਲਈ ਤੇ ਉਹ ਹਾਰੇ ਦੇ ਉੱਪਰ ਹਮਲਾ ਨਹੀਂ ਕਰਨਾ, ਜਿਹੜਾ ਹਾਰ ਮੰਨ ਜਾਏ। ਤੇ ਸਾਡੇ 'ਚ ਇੱਕ ਬਹੁਤ ਵੱਡਾ ਐਬ ਹੈ, ਜਦੋਂ ਕੋਈ ਸਾਡੇ ਅੱਗੇ ਆਕੜਦਾ ਤੇ ਅਸੀਂ ਉਹਦੇ ਅੱਗੇ ਹੱਥ ਜੋੜਦੇ ਹਾਂ, ਤੇ ਜੇ ਕੋਈ ਭੱਜਦਾ ਤੇ ਆਪਾਂ ਉਹਨੂੰ ਮਾਰਨ ਤੱਕ ਜਾਂਦੇ ਹਾਂ ਵੀ ਹੁਣ ਉਹਨੂੰ ਛੱਡਣਾ ਹੀ ਨਹੀਂ, ਜਦ ਕਿ ਉਹ ਨਿਉ ਗਿਆ ਤੇ ਸਾਡਾ ਫਰਜ਼ ਬਣਦਾ ਉਹਦੇ ਤੇ ਦਇਆ ਕਰੀਏ।
ਉੱਥੇ ਲਿਖਿਆ ਵੀ ਜਦੋਂ ਉਹ ਰੰਗੜਾਂ ਨੂੰ ਭਾਜ ਪੈ ਗਈ ਨਾ, ਤੇ ਸਾਡੇ ਵਰਗੇ ਜਿਹੜੇ ਢਿੱਲੇ ਸੋਚ ਵਾਲੇ ਸਨ ਉਹ ਮਗਰ ਭੱਜੇ। ਸਤਿਗੁਰੂ ਪਾਤਸ਼ਾਹ ਨੇ ਘੋੜੇ ਨੂੰ ਰੋਕ ਲਿਆ, ਮਾਫ ਕਰਨਾ, ਉਹ ਚਲੇ ਗਏ। ਤੇ ਹੋਇਆ ਕਿ ਉਹਨਾਂ ਨੇ ਗੁਰਦੇਵ ਦਾ ਆਖਿਆ ਨਹੀਂ ਮੰਨਿਆ ਤੇ ਸਿੱਖਾਂ ਨੂੰ ਵੀ ਭਾਜ ਪੈ ਗਈ। ਉੱਥੇ ਲਿਖਿਆ ਜੇ ਉਹ ਜਿਹੜਾ ਚੈਪਟਰ ਤੇ ਆਇਆ ਨਾ, ਉੱਥੇ ਲਿਖਿਆ ਘੋੜੇ ਨੂੰ ਗੁਰੂ ਦੀ ਆਣ, ਇਹ ਸਿਰਲੇਖ 'ਚ। ਸਿੰਘ ਨੇ ਤਲਵਾਰ ਨਾਲ ਲਕੀਰ ਮਾਰ ਕੇ ਆਖਿਆ, ਨੀਲਿਆ ਤੈਨੂੰ ਗੁਰੂ ਦੀ ਕਸਮ ਹੀ, ਜੇ ਲਕੀਰ ਤੋਂ ਬਾਹਰ ਹੋਵੇ ਤੇ। ਘੋੜੇ ਨੇ ਪੈਰ ਗੱਡ ਲਏ। ਦਸਮ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਘੋੜਿਆ ਜਾਪਦਾ ਮਸੰਦ ਆਪਣੇ ਭਾਈਚਾਰੇ ਦੀ ਆਣ ਰੱਖ, ਭਾਈਚਾਰੇ ਦਾ ਪੱਗ ਕਰਨ ਲੱਗ ਪਿਆ। ਇਹ ਸਾਖੀ ਚੋਂ ਮੈਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਵੀ ਗੁਰੂ ਦੀ ਚਰਨ ਛੋਹ ਦੇ ਨਾਲ ਘੋੜੇ ਨੂੰ ਵੀ ਸੋਝੀ ਆ ਜਾਂਦੀ। ਇਸ ਤਰ੍ਹਾਂ ਦੀਆਂ ਤੁਹਾਨੂੰ ਬੇਅੰਤ ਸਾਖੀਆਂ ਅਸੀਂ ਇਤਿਹਾਸ ਚੋਂ ਸੁਣਾ ਸਕਦੇ ਹਾਂ, ਜੋ ਅਸੀਂ ਆਪਣੇ ਕੋਲੋਂ ਨਹੀਂ ਬਣਾਈਆਂ, ਪੜ੍ਹੀਆਂ ਨੇ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਮਾਲਵੇ ਦੇ ਇਲਾਕੇ 'ਚ ਗਏ ਨੇ ਨਾ, ਤੇ ਉੱਥੇ ਲਿਖਿਆ ਕਿ ਘੋੜੇ ਨੂੰ ਧਿਆ ਲੱਗੀ, ਲੇਕਿਨ ਘੋੜੇ ਨੇ ਪਾਣੀ ਸੁੰਘਿਆ, ਪਾਣੀ ਨਹੀਂ ਪੀਤਾ। ਸਿੰਘਾਂ ਨੇ ਆਖਿਆ, ਪਾਤਸ਼ਾਹ ਕਾਰਨ? ਕਹਿੰਦੇ ਘੋੜੇ ਨੂੰ ਇਸ ਛੱਪੜ ਦੇ ਵਿੱਚੋਂ ਨਗੁਰੇ ਪੁਣੇ ਦੀ ਜੂਠ ਆਉਂਦੀ ਤੇ ਇਹ ਨਗੁਰੇ ਦੇ ਪਿੰਡ ਦਾ ਪਾਣੀ ਨਹੀਂ ਪੀਣਾ ਚਾਹੁੰਦਾ। ਘੋੜਾ ਪਸ਼ੂ ਹੈ, ਉਹਨੇ ਨਗੁਰੇ ਦੇ ਪਿੰਡ ਦਾ ਪਾਣੀ ਨਹੀਂ ਪੀਤਾ। ਤੇ ਆਪਾਂ ਨੂੰ ਕਬਰ ਤੋਂ ਜਲੇਬ ਮਿਲ ਜਾਣ ਨਾ, ਤੇ ਆਪਾਂ ਕਹਿੰਦੇ ਦੋ ਮੈਨੂੰ ਫੜਾ ਦੇ ਤੇ ਤਿੰਨ ਲਿਫਾਫੇ 'ਚ ਪਾ ਦੇ। ਆਪਾਂ ਇੱਥੋਂ ਤੱਕ ਆ ਗਏ, ਇੱਥੋਂ ਤੱਕ। ਮੇਰੇ ਕਹਿਣ ਤੋਂ ਭਾਵ ਜਦੋਂ ਗੁਰੂ ਕਿਰਪਾ ਕਰੇ ਤੇ ਗੁਰੂ ਸੋਝੀ ਦੇ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਕਲਮ ਨੇ ਲਿਖਿਆ, ਕਲਮ ਨੇ ਸੱਤ। ਇਸ ਕਰਕੇ ਕਹਿਣ ਦਾ ਭਾਵ ਮੈਂ ਇਹ ਲੰਮੀ ਸਾਖੀ ਤੁਹਾਨੂੰ ਤਾਂ ਸੁਣਾਈਏ ਵੀ ਗੁਰਮੁਖੋ, ਜੇ ਅੱਗੇ ਨਹੀਂ ਲਿਖਿਆ ਤੇ ਗੁਰੂ ਅੱਗੇ ਅਰਦਾਸ ਕਰੀਏ, ਗੁਰੂ ਹੁਣ ਲਿਖ ਦੇਗਾ। ਔਰ ਲਿਖਾਉਣ ਦਾ ਤਰੀਕਾ ਜਿਵੇਂ ਆਪਾਂ ਕਿਸੇ ਅੱਗੇ ਕਾਗਜ਼ ਦੇਣੇ ਨਾ ਕਾਗਜ਼, ਤੇ ਆਪਾਂ ਕਹਿੰਦੇ ਭਾਈ ਸਾਹਿਬ ਸਾਡੀ ਸਿਫਾਰਿਸ਼ ਕਰ ਦਿਓ ਜਾਂ ਲਿਖ ਦਿਓ। ਜਦੋਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਉਂਦੇ ਹੋ ਨਾ, ਤੇ ਸਿਰ ਰੱਖ ਕੇ ਮੇਰੀ ਬੇਨਤੀ ਮੰਨ ਕੇ ਉਦੋਂ ਪੜ੍ਹਿਆ ਕਰੋ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਾਤਸ਼ਾਹ ਬੜੇ ਥਾਵਾਂ ਤੇ ਧੱਕੇ ਖਾਦੇ, ਹੁਣ ਤੇਰਾ ਦਰ ਤੇ ਆ, ਬਾਂਹ ਫੜ ਲਈ। ਇਹਦਾ ਅਰਥ ਇਹ ਹੈ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਹੁਣ ਤੇਰਾ ਦਰ ਫੜ ਲਿਆ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਤੇ ਇੱਥੇ ਆ ਕੇ ਵੀ ਕਈ ਵਾਰ ਮਨ ਡੋਲ ਜਾਂਦਾ ਸਾਡਾ, ਭਟਕ ਜਾਂਦਾ। ਫਿਰ ਅਗਲਾ ਫਾਰਮ ਗੁਰੂ ਦੇ ਅੱਗੇ ਇਹ ਰੱਖਣਾ ਹੈ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੇਰੇ ਮਾਲਕਾ, ਮੇਰੇ ਮਨ ਦਾ ਕੋਈ ਅਤਬਾਰ ਨਹੀਂ ਪਈ ਮੈਂ ਕਦੋਂ ਬਦਲ ਜਾਂ, ਡੋਲ ਜਾਂ, ਡੋਲਣ ਤੋਂ ਵੀ ਤੂੰ ਹੀ ਬਚਾਉਣਾ।